ਖਹਿਰਾ ਮੈਡੀਕਲ ਸਟੋਰ, ਅੱਡਾ ਵਡਾਲਾ ਬਾਂਗਰ।
ਤੇਰੇ ਕਿੱਥੋਂ ਪੈਸੇ?
ਨਾ ਯਾਰ, ਮੇਰਾ ਕੀ।
ਮੇਰਾ ਨਾਮ ਹਰਜੀਤ ਸਿੰਘ।
ਕੀ ਵਾਰਦਾਤ ਹੋਈ ਤੇਰੀ ਦੁਕਾਨ ਤੇ?
ਕੋਈ ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ ਅੰਦਰ, ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨੇ ਆ, ਤੇ ਵੀ ਬਾਹਰੋਂ ਬੇਟਾ ਫੋਨ ਆਇਆ ਰਾਤੀ, ਕਹਿੰਦਾ ਫੋਨ ਆਇਆ ਇੱਕ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ, ਤੇ ਮੈਂ ਨੰਬਰ ਨਹੀਂ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਦੇ ਆ, ਉਹ ਬਾਹਰੋਂ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘਦੀ ਸੜਕ ਨਹੀਂ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਜਿਹਾ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਗਾਂਹ ਲੰਘ ਗਏ। ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ ਹੈ।
ਮੂੰਹ ਬੰਨੇ ਸੀ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਆਇਆ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਸਵੇਰੇ ਨੌ ਵੱਜ ਕੇ ਵੀਹ ਮਿੰਟ ਦੀ।
ਪੁਲਿਸ ਵੀ ਆਈ ਹੋਈ?
ਹਾਂਜੀ।
ਪੁਲਿਸ ਪਹੁੰਚੀ?
ਹਾਂ, ਪੁਲਿਸ ਟਾਈਮ ਨਾਲ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਨਾਲ ਦਸ ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਆਈ ਕੋਈ?
ਨਾ, ਕੋਈ ਇਹੋ ਜਿਹੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਕੀ ਤੁਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ? ਵੇਖੋ, ਸਾਡੀ ਚੌਵੀ ਘੰਟੇ ਸ਼ੋਪ ਉੱਪਰ ਰਹਿੰਦੀ ਹੈ, ਭਾਵੇਂ ਰਾਤ ਬਾਰਾਂ ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਉਸੇ ਲੋਕ ਉੱਠ ਕੇ ਦਵਾਈ ਦੇਈਦੀ ਹੈ। ਬਾਰਾਂ ਵਜੇ ਆਏ, ਦੋ ਵਜੇ, ਕਿ ਦਸ ਵਜੇ ਤੱਕ ਵੈਸੇ ਦੁਕਾਨ ਖੁੱਲ੍ਹੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ?
ਹਾਂਜੀ, ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ ਡੇਢ ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਉਹਨੇ, ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ, ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਦੱਸੋ ਕੀ ਗੱਲ ਆ? ਕਹਿੰਦੇ ਜੇ ਭਗਵਾਨਪੁਰੇ ਬੰਦੇ ਬੋਲਦੇ। ਇਹਨਾਂ ਕਿਹਾ ਕਿ ਫੋਨ ਕੱਟਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗਾ- ਗੱਲ ਹੋਣ ਡਈ ਆ, ਜਦੋਂ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ ਸੀ। ਬੇਟਾ ਦੱਸਣ ਡਿਆ ਸੀ, ਪਾਪਾ ਰਾਤੀ ਆਹ ਗੱਲ ਹੋਈ, ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਗੋਲੀ ਚੱਲ ਗਈ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੀਤੇ।